ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ ਚੌਂਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਅਠਾਈ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਰਿਕਾਰਡ ਕੀਤੇ ਗਏ ਨੇ। ਔਰ ਜੇ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਕਿਉਂਕਿ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਐਕਟਿਵ ਹੈ, ਸੋ ਆਉਣ ਵਾਲੇ ਤਿੰਨ ਚਾਰ ਦਿਨ ਪੰਜਾਬ ਦੇ ਵਿੱਚ ਕੁਝ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਪਰ ਅੱਜ ਔਰ ਕੱਲ੍ਹ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਔਰ ਉਹਦੇ ਵਾਸਤੇ ਅੱਜ ਔਰ ਕੱਲ੍ਹ ਦੋ ਦਿਨ I am D ਵੱਲੋਂ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ, ਸਪੈਸ਼ਲੀ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਡਿਸਟ੍ਰਿਕਟਸ ਵਾਸਤੇ ਜਿਹੜਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਜੀ, ਤੇ ਮੈਮ, ਜਿਸ ਤਰ੍ਹਾਂ ਬਾਰਿਸ਼ ਪੈਣ ਦੀ ਸੰਭਾਵਨਾ ਹੈ, ਜੇਕਰ ਪਿਛਲੇ ਜੂਨ ਜੁਲਾਈ ਮਹੀਨੇ ਦੀ ਗੱਲ ਕੀਤੀ ਜਾਵੇ ਮੌਨਸੂਨ, ਸੋ ਕਿਸ ਤਰ੍ਹਾਂ ਦੀ ਬਾਰਿਸ਼ ਰਹੀ ਇਸ ਵਾਰ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਜੀ, ਇਸ ਵਾਰੀ ਜੂਨ ਔਰ ਜੁਲਾਈ ਦੋਨਾਂ ਮਹੀਨਿਆਂ ਦੇ ਦੌਰਾਨ ਹੀ ਜਿਹੜੀ ਬਾਰਿਸ਼ ਨਾਰਮਲ ਤੋਂ ਉੱਪਰ ਰਿਕਾਰਡ ਕੀਤੀ ਗਈ, ਕਿਉਂਕਿ ਲੁਧਿਆਣਾ ਦੀ ਨਾਰਮਲ ਜੂਨ ਦੀ ਬਾਰਿਸ਼ ਬਿਆਸੀ ਪੁਆਇੰਟ ਅੱਠ ਮਿਲੀਮੀਟਰ ਹੈ ਔਰ ਇਸ ਵਾਰੀ ਇੱਕ ਸੌ ਅਠਾਈ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਜੂਨ ਮਹੀਨੇ ਵਿੱਚ ਰਿਕਾਰਡ ਕੀਤੀ ਗਈ। ਔਰ ਲੁਧਿਆਣਾ ਦੀ ਜੁਲਾਈ ਦੀ ਨਾਰਮਲ ਬਾਰਿਸ਼ ਦੋ ਸੌ ਵੀਹ ਪੁਆਇੰਟ ਚਾਰ ਮਿਲੀਮੀਟਰ ਹੈ ਔਰ ਇਸ ਵਾਰੀ ਦੋ ਸੌ ਸੱਠ ਪੁਆਇੰਟ ਨੌ ਮਿਲੀਮੀਟਰ ਬਾਰਿਸ਼ ਜੁਲਾਈ ਮਹੀਨੇ ਵਿੱਚ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਗਈ।
ਮੈਮ, ਲੱਗਦਾ ਵੀ ਮੌਨਸੂਨ ਇਸ ਵਾਰ ਚੰਗਾ ਰਿਹਾ, ਸੋ ਕਿਸਾਨਾਂ ਲਈ ਵੀ ਕਿਤੇ ਨਾ ਕਿਤੇ ਖੁਸ਼ਖਬਰੀ ਹੈ, ਕਿਉਂਕਿ ਧਰਤੀ ਹੇਠਲੇ ਪਾਣੀ ਵੀ ਸਾਡੇ ਡੂੰਘੇ ਹੋ ਰਹੇ, ਝੋਨੇ ਦੀ ਫਸਲ ਲਈ ਇਹ ਜ਼ਰੂਰੀ ਵੀ ਆ ਬਾਰਿਸ਼ ਪੈਣਾ ਜਿਹੜਾ।
ਬਿਲਕੁਲ ਜੀ, ਕਿਉਂਕਿ ਮੌਨਸੂਨ ਦੀ ਆਮਦ ਵੀ ਇਸ ਵਾਰੀ ਜਿਹੜੀ ਇੱਕ ਹਫ਼ਤਾ ਪਹਿਲਾਂ ਹੋ ਗਈ ਸੀ ਔਰ ਜੇ ਅਸੀਂ ਮੌਨਸੂਨ ਦੀ ਬਾਰਿਸ਼ ਦੇਖੀਏ, ਉਹ ਵੀ ਜੂਨ ਔਰ ਜੁਲਾਈ ਦੋਨਾਂ ਮਹੀਨਿਆਂ ਦੇ ਵਿੱਚ ਨਾਰਮਲ ਤੋਂ ਉੱਪਰ ਰਹੀ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਇਹ ਖਰੀਫ ਕ੍ਰੌਪਸ ਦੀ ਪਾਣੀ ਦੀ ਲੋੜ ਨੂੰ ਕਾਫੀ ਹੱਦ ਤੱਕ ਪੂਰਾ ਕਰ ਸਕਦੇ ਹੈ। ਸਪੈਸ਼ਲੀ ਝੋਨੇ ਦੀ ਜਿਹੜੀ ਫਸਲ ਆ, ਉਹਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ ਔਰ ਇਹਦੇ ਨਾਲ ਨਾਲ ਇਹ ਗਰਾਊਂਡ ਵਾਟਰ ਰਿਸੋਰਸਿਸ 'ਤੇ ਵੀ ਪ੍ਰੈਸ਼ਰ ਨੂੰ ਥੋੜ੍ਹਾ ਘੱਟ ਕਰਨ ਦੇ ਵਿੱਚ ਮਦਦਗਾਰ ਹੋ ਸਕਦੇ ਹੈ।
ਜੀ ਮੈਮ, ਲੱਗਦਾ ਕਿ ਜਿੱਦਾਂ ਅੱਠ ਦਸ ਸਾਲ ਤੋਂ ਲਗਾਤਾਰ ਅਸੀਂ ਪਿਛਲੇ ਡਾਟਾ ਦੇਖੀ ਜਾਏ ਤਾਂ ਤਿੰਨ ਚਾਰ ਸਾਲ ਹੀ ਇੱਦਾਂ ਦੇ ਆਏ ਜਿਹਦੇ 'ਚ ਐਵਰੇਜ ਐਵਰੇਜ ਨਾਲੋਂ ਜ਼ਿਆਦਾ ਬਾਰਿਸ਼ ਹੋਈ ਹੈ, ਬਾਕੀ ਡਰਾਈ ਵੀ ਰਿਹਾ ਬਹੁਤ ਸਾਰਾ ਸਮਾਂ, ਖਾਸ ਕਰਕੇ ਲੁਧਿਆਣਾ। ਸੋ ਇਸ ਵਾਰ ਚੰਗੀ ਬਾਰਿਸ਼ ਹੋਣਾ ਇੱਕ ਸਕਾਰਾਤਮਕ ਸੰਕੇਤ ਹੈਗਾ ਕਿਤੇ ਨਾ ਕਿਤੇ ਕਿਸਾਨਾਂ ਲਈ ਅਤੇ ਫਸਲਾਂ ਲਈ ਜੀ।
ਬਿਲਕੁਲ ਜੀ, ਜੇ ਅਸੀਂ ਦੋ ਹਜ਼ਾਰ ਤੋਂ ਹੁਣ ਤੱਕ ਦੀ ਬਾਰਿਸ਼ ਪੰਜਾਬ ਦੀ ਦੇਖੀਏ ਤਾਂ ਇਹਦੇ ਵਿੱਚ ਜ਼ਿਆਦਾ ਸਾਲ ਇਹੋ ਜਿਹੇ ਰਹੇ ਨੇ ਜਿਨ੍ਹਾਂ ਦੇ ਵਿੱਚ ਬਾਰਿਸ਼ ਡੈਫੀਸਿਟ ਹੋਈ ਹੈ। ਸਿਰਫ ਦੋ ਹਜ਼ਾਰ ਅੱਠ ਦੇ ਵਿੱਚ ਜਿਹੜੀ ਅਬਵ ਨਾਰਮਲ ਐਕਸੈਸ ਬਾਰਿਸ਼ ਹੋਈ ਸੀ, ਪਰ ਜ਼ਿਆਦਾ ਵਰਿਆਂ ਦੌਰਾਨ ਜਿਹੜੀ ਬਾਰਿਸ਼ ਨਾਰਮਲ ਤੋਂ ਘੱਟ ਹੀ ਰਹੀ ਹੈ। ਪਰ ਇਸ ਵਾਰੀ ਜੂਨ ਔਰ ਜੁਲਾਈ ਦੀ ਬਾਰਿਸ਼ ਦੇਖੀਏ ਤਾਂ ਨਾਰਮਲ ਤੋਂ ਉੱਪਰ ਅਸੀਂ ਰਿਕਾਰਡ ਕੀਤੀ ਹੈ।
ਜੀ, ਤੇ ਮੈਮ, ਕੋਈ ਕਿਸਾਨਾਂ ਨੂੰ ਸਲਾਹ ਜਾਂ ਫਿਰ ਕੋਈ ਆਮ ਲੋਕਾਂ ਨੂੰ ਸਲਾਹ ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਦੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ?
ਕਿਸਾਨਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ, ਪਰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਅੱਜ ਔਰ ਕੱਲ੍ਹ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਸੋ ਉਹਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜੀਆਂ ਕ੍ਰੌਪਸ ਨੂੰ ਪਾਣੀ ਖੜ੍ਹਾ ਨਹੀਂ ਰਹਿਣ ਦੇਣਾ ਚਾਹੀਦਾ, ਉਹਨਾਂ ਨੂੰ ਇਹਦਾ ਨੁਕਸਾਨ ਵੀ ਹੋ ਸਕਦਾ। ਸੋ ਫਾਰਮਰਸ ਨੂੰ ਚਾਹੀਦਾ ਕਿ ਉਹਨਾਂ ਨੂੰ ਆਪਦੇ ਜਿਹੜਾ ਫੀਲਡ ਦੇ ਵਿੱਚ ਡਰੇਨੇਜ ਸਿਸਟਮ ਦਾ ਧਿਆਨ ਰੱਖਣਾ ਚਾਹੀਦਾ, ਤਾਂ ਕਿ ਜੇ ਹੈਵੀ ਬਾਰਿਸ਼ ਹੁੰਦੀ ਹੈ ਤਾਂ ਪਾਣੀ ਦਾ ਨਿਕਾਸ ਜ਼ਰੂਰ ਨਾਲ ਨਾਲ ਹੋ ਸਕੇ।